ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣਾ ਜਿੰਨਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਉਹ ਮਗਰ ਖੜਾ ਜੀ ਆਪਣਾ ਤੂਫਾਨ ਤੇ ਮਗਰ ਦੋ ਬਾਈ ਖੜੇ ਆ ਸਾਈਕਲਿਸਟ ਮਹਾਰਾਸ਼ਟਰਾ ਤੋਂ ਆ ਜਿਹੜੇ। ਤੇ ਰਾਤ ਆਪਾਂ ਰੁਕੇ ਸੀ ਆਹ ਪੈਮ ਫੂਡ, ਕੀ ਆ ਇਹ ਪੈਮ ਫੂਡ ਪੁਆਇੰਟ। ਰਾਤ ਆਪਣੀ ਸਟੇ ਇੱਥੇ ਸੀਗੀ ਦਾਰਚਾ ਦੇ ਵਿੱਚ। ਤੇ ਹੁਣ ਆਪਾਂ ਘੋੜੇ ਦੇ ਸਮਾਨ ਲੱਦ ਲਿਆ, ਮਗਰ ਤੁਹਾਨੂੰ ਦਿਸਦਾ ਹੀ ਆ ਸਕਰੀਨ ਤੇ। ਤੇ ਹੁਣ ਚਾਹ ਦਾ ਕੱਪ ਪੀ ਕੇ ਤੇ ਫੇਰ ਛੱਡਦੇ ਆ ਲਗਾਮਾਂ ਤੇ ਨਵੇਂ ਦਿਨ ਦੀ ਕਰਦੇ ਆ ਸ਼ੁਰੂਆਤ। ਅੱਜ ਦਾ ਸਫ਼ਰ ਹੈ, ਆਪਾਂ ਕੋਸ਼ਿਸ਼ ਕਰਾਂਗੇ ਵੀ ਮਨਾਲੀ ਪਹੁੰਚ ਜਾਈਏ, ਪਰ ਮਨਾਲੀ ਇੱਥੋਂ ਹੈਗੀ 125-30 ਕਿਲੋਮੀਟਰ। ਬਾਕੀ ਦੇਖਦੇ ਹਾਂ ਕਿੱਥੇ ਤੱਕ ਜ਼ੋਰ ਵੱਜਦਾ। ਬਾਕੀ ਰਾਸਤੇ ਦੇ ਵਿੱਚ ਜੋ ਵੀ ਆਪਦਾ ਤੁਹਾਡੇ ਨਾਲ ਸਾਂਝਾ ਕਰਦੇ। ਹਾਂਜੀ ਹਾਂਜੀ ਭਾਜੀ, ਪੀਨੇ। ਠੀਕ ਹੈ ਜੀ, ਚਾਹ ਪੀ ਕੇ ਫੇਰ ਭਜਾਉਂਦੇ ਆ ਘੋੜਾ, ਛੱਡਦੇ ਆ ਲਗਾਮਾਂ ਘੋੜੇ ਦੀਆਂ। ਇਹ ਸਾਰੇ ਆਪਣੇ ਮਹਾਰਾਸ਼ਟਰਾ ਤੋਂ ਸਾਈਕਲਿੰਗ ਕਰ ਰਹੇ ਆ। ਬਾਕੀ ਕੱਲ੍ਹ ਦੀ ਵੀਡੀਓ ਤੁਸੀਂ ਦੇਖ ਹੀ ਲਿਆ। ਤੇ ਇਹ ਵਿਚਾਲੇ ਪਾਉਣਗੇ ਲੇਹ ਵੱਲ ਨੂੰ ਤੇ ਆਪਾਂ ਮਨਾਲੀ ਵੱਲ ਨੂੰ। ਆਇਓ ਜੀ, ਚਾਹ ਪੀ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਜੀ, ਚਾਹ ਪਾਣੀ ਪੀ ਲਿਆ ਤੇ ਇੱਧਰ ਨੂੰ ਛੱਡਣੀਆਂ ਆਪਾਂ ਲਗਾਮਾਂ ਘੋੜੇ ਦੀਆਂ। ਤੇ ਉਹ ਪਹਾੜਾਂ ਦੇ ਪਿਛਲੇ ਪਾਸੇ ਜਾ ਵੜਨਾ ਆਪਾਂ। ਤੇ ਮੈਂ ਕਿਹਾ ਇੱਕ ਵਾਰੀ ਤੁਹਾਨੂੰ ਤੁਰਨ ਵੇਲੇ ਕਮਾਲ ਜਿਹਾ ਸਵੇਰੇ ਸਵੇਰੇ ਇੱਕ ਸੋਹਣਾ ਜਿਹਾ ਨਜ਼ਾਰੇਦਾਰ ਜਿਹਾ ਝਾਕਾ ਜਿਹਾ ਦਿਖਾ ਦਈਏ। ਦੇਖੋ ਜੀ, ਇਹ ਆ ਜੀ ਭਾਗ ਰਿਵਰ, ਭਾਗ ਨਦੀ ਆ ਇਹ, ਭਾਗ ਨਦੀ, ਭਾਗ ਰਿਵਰ, ਭਾਗ ਮਿਲਖਾ ਭਾਗ, ਭਾਗ ਰਿਵਰ। ਕਿੰਨਾ ਸੋਹਣਾ ਲੱਗਦਾ ਨਾ ਨਜ਼ਾਰਾ, ਵੱਜਦਾ ਪੂਰਾ। ਸਵੇਰਾ ਸਵੇਰਾ ਹਾਲੇ ਚਾਹ ਪੀਤੀ ਆ, ਗੱਲ ਥੋੜ੍ਹੀ ਜਿਹੀ ਹਾਲੇ ਲੱਗ ਪੈਣੀ ਆ ਹੁਣ, ਬਸ ਅੱਧਾ ਘੰਟਾ ਸਰੀਰ ਗਰਮ ਹੋਣ ਲੱਗਣਾ ਸਾਈਕਲ ਤੇ। ਤੇ ਇੱਧਰ ਨੂੰ ਛੱਡਣ ਲੱਗੇ ਆਪਾਂ ਹੁਣ ਲਗਾਮਾਂ ਘੋੜੇ ਦੀਆਂ। ਤੇ ਬਾਈਆਂ ਕੋਲੋਂ ਲੈ ਲੈਣੀ ਆਪਾਂ ਇਜਾਜ਼ਤ ਹੁਣ। ठीक है भाई, बहुत बढ़िया लगा आपसे मिलके हैं।
आपसे मिलके ज्यादा हम तो पहली बार ही साइकिल वाले मिले।
नहीं, नहीं, सही, सही, सही। भाई, हम भी पहली बार वाले ही है, ऐसी कोई बात नहीं। ठीक है भाई, हैं, thank you. ਇੱਧਰ ਰੋਡ ਦੇ ਉੱਤੇ ਤੁਰੀਆਂ ਆਉਂਦੀਆਂ ਗਾਵਾਂ, ਮਗਰ HP 64 A 3324। ਤੇ ਇੱਧਰ ਜਿਹੜਾ ਤੁਸੀਂ ਦੇਖ ਰਹੇ ਆ ਟੈਂਟਿੰਗ, ਕੈਂਪਿੰਗ ਵਗੈਰਾ, ਟੈਂਟ ਲੱਗੇ ਹੋ ਤੇ ਆਪਣੇ ਖਾਣ ਪੀਣ ਦਾ ਤਾਮ ਝਾਮ ਆ। ਇਹ ਆਪਾਂ ਪਹੁੰਚ ਗਏ ਆ ਦਾਰਚਾ ਤੋਂ ਚੱਲ ਕੇ ਜਿਸਪਾ ਵੈਲੀ। ਬਹੁਤ ਖੂਬਸੂਰਤ ਵੈਲੀ ਆ ਇਹ। ਦੇਖੋ ਤਾਂ ਕਿੱਦਾਂ ਹਰਿਆ ਭਰਿਆ ਸਾਰੇ ਪਾਸੇ ਆਲਾ ਦੁਆਲਾ, ਆਨੰਦਮਈ ਆ ਜੀ। ਜਿਸਪਾ ਵੈਲੀ ਬਹੁਤ ਸੋਹਣੀ ਆ। ਇਹ ਹੁਣ ਆਪਾਂ ਇੱਥੋਂ ਛੱਡਦੇ ਆਂ ਲਗਾਮਾਂ। ਇਹ ਦਾਰਚਾ ਤੋਂ 6 ਕਿਲੋਮੀਟਰ ਦੀ ਦੂਰੀ ਤੇ ਆ ਮਨਾਲੀ ਵੱਲ ਨੂੰ।
ਮੈਂ ਕਿਹਾ ਜਿਸਪਾ ਦੇ ਵਿੱਚੋਂ ਕਾਹਦੇ ਇਦਾਂ ਲੰਘਣਾ, ਕਿਤੇ ਗੁੱਸੇ ਨਾ ਹੋ ਜਵੇ। ਇੰਡੀਅਨ ਦੇਸੀ ਸਵਾਦ, ਸਾਊਥ ਇੰਡੀਅਨ ਦੇਸੀ ਸਵਾਦ। ਤੇ ਮੈਂ ਕਿਹਾ ਇਹਦਾ ਵੀ ਆਨੰਦ ਮਾਣਦੇ, ਇੱਥੇ ਬ੍ਰੈਡ ਬਰੂਡ ਖਾ ਲੈਂਦੇ ਆ। ਤੇ ਬ੍ਰੈਡ ਖਾਂਦੇ ਤੇ ਨਾਲੇ ਮਾਣਦੇ ਆਨੰਦ। ਇੱਧਰ ਭਾਗਾ, ਭਾਗੇ ਦਾ ਭਾਗਾ, ਭਾਗ ਸਿਆਂ, ਤੇਰਾ ਵੀ ਆਨੰਦ ਮਾਣਦੇ ਇੱਥੇ ਬਹਿ ਕੇ। ਫਿਰ ਮੈਂ ਕਿਹਾ ਬ੍ਰੈਡ ਬਰੂਡ ਖਾ ਕੇ ਤੁਰੇ ਸੀ, ਪਹੁੰਚ ਗਏ ਆਪਾਂ ਗੈਮੂਰ। ਤੇ ਬੁੱਧ ਧਰਮ ਦੇ ਬਣੇ ਹੋਏ ਆ ਗੁੰਪਾ ਮੱਠ। ਤੇ ਮੈਂ ਕਿਹਾ ਇੱਦਾਂ ਹੀ ਬਸ ਆਲਾ ਦੁਆਲਾ ਦੇਖਦੇ ਨੇ ਆਪਾਂ ਮਨਾਲੀ ਦੇ ਲਾਗੇ, ਤੇ ਜਾਂ ਫਿਰ ਅੱਜ ਮਨਾਲੀ ਜਾ ਪਹੁੰਚਾਂਗੇ। ਉੱਥੇ ਵੀ ਵੀਡੀਓ ਬਣਾਉਣੀ ਸੀ ਆਪਾਂ ਜਿਸਪਾ, ਪਰ ਉੱਥੇ ਭੇਟਾਂ ਲੱਗੀਆਂ ਸੀਗੀਆਂ, ਜੇ ਵੀਡੀਓ ਬਣਾਉਂਦੇ ਫਿਰ ਕਾਪੀਰਾਈਟ ਲੱਗ ਜਾਣਾ ਸੀਗਾ, ਇਸ ਕਰਕੇ ਉੱਥੇ ਆਪਾਂ ਨਹੀਂ ਬਣਾਈ। ਇੱਧਰ ਥੱਲੇ ਵਗਦਾ ਭਾਗਾ ਤੇ ਖੂਬਸੂਰਤ ਨਜ਼ਾਰਾ। ਉਹ ਲੱਗੀ ਹੋਈ ਆ ਕੈਂਪਿੰਗ ਜਿਹੀ ਦੇ। ਇੱਦਾਂ ਬਸ ਸਾਹ ਸੂਹ ਵੀ ਆ ਜਾਂਦਾ ਆ ਤੇ ਆਨੰਦ ਵੀ ਮਾਣ ਲਈਦਾ ਆ। ਭਾਗਾ ਨਾਲ ਨਾਲ ਹੀ ਚੱਲਦਾ ਅੱਜ। ਆਹ ਨਾ ਕੈਂਚੀਆਂ ਹੀ ਚੜ੍ਹਦੇ ਹੁੰਦੇ ਆ ਆਪਾਂ। ਇਹ ਆਪਣੇ ਗੈਮੂਰ ਤੋਂ ਸ਼ੁਰੂ ਹੋ ਗਈਆਂ ਸੀਗੀਆਂ ਆਹ ਵਾਲੀਆਂ। ਉਹ ਦੇਖੋ ਸਾਹਮਣੇ ਤੁਹਾਨੂੰ ਜਿਸਪਾ ਦੀਂਹਦਾ ਆ, ਤੇ ਉਤੋਂ ਮੂਹਰੇ ਗੈਮੂਰ ਆਇਆ ਸੀਗਾ, ਜਿੱਥੇ ਤੁਸੀਂ ਬੁੱਧ ਧਰਮ ਦੇ ਆਪਾਂ ਤੁਹਾਨੂੰ ਸਥਾਨ ਦਿਖਾ ਲਿਆ ਸੀ ਇੱਕ। ਤੇ ਯਾਨੀ ਕਿ ਜੀ ਇਹਨੇ ਚੰਗਿਆੜੇ ਕੱਢ ਦਿੱਤੇ ਚੜ੍ਹਾਈ ਨੇ, ਨੁੱਚੜ ਲਾਤਾ ਸਰੀਰ ਐਨ। ਯਾਨੀ ਕਿ ਸਰੀਰ ਇੱਦਾਂ ਨੁੱਚਣ ਲਾਤਾ ਵੀ ਜਿਹੜੇ ਬੂਟ ਰਾਤ ਦੇ ਸੁੱਕੇ ਨਹੀਂ ਸੀਗੇ, ਗਿੱਲੇ ਸੀਗੇ, ਠੰਡ ਲੱਗਦੀ ਜਦੋਂ ਪਾਏ ਸੀਗੇ। ਤੇ ਹੁਣ ਉਹਨਾਂ ਬੂਟਾਂ ਗਿੱਲਿਆਂ 'ਚ ਹੀ ਗਰਮੀ ਆਈ ਹੋ ਆ ਪੂਰੀ। ਬੜੀ ਤਿੱਖੀ ਚੜ੍ਹਾਈ ਪਈ ਵੇ ਆਹ। ਲਓ ਜੀ, ਸਿਤਨਗਿਰੀ ਆਇਆ ਆ ਕਸਬਾ ਜਿਹਾ, ਇੱਥੇ ਬੋਰਡ ਦਿਸਿਆ ਇੱਕ, Atal tunnel ਰੋਹਤਾਂਗ 43, ਰੋਹਤਾਂਗਲਾ ਜਿਹੜਾ ਪਾਸ ਆ 70, ਮਨਾਲੀ 76। ਪਰ ਇਹ ਬੋਰਡਾਂ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ। ਇੱਥੇ 76 ਲਿਖਿਆ ਮਨਾਲੀ ਹੈ ਨਾ, ਅੱਗੇ ਜਾ ਕੇ ਤੁਹਾਨੂੰ ਦਿਖਾ ਦੇਵਾਂਗੇ, ਕਿਤੇ ਨਾ ਕਿਤੇ 100 ਤੋਂ ਵੀ ਉੱਤੇ ਲਿਖਿਆ ਹੋਣਾ ਆ। ਤੇ ਇੱਧਰ ਉੱਤੇ ਜਾ ਕੇ ਜੇ ਆਨੰਦ ਮਾਣਨਾ ਹੋਵੇ ਤਾਂ ਹੈਲੀਪੈਡ ਵੀ ਆ ਇੱਧਰ। ਲੋਕੀ ਜਾਂਦੇ ਆ ਦੇਖਣ, ਪਰ ਆਪਣਾ ਹੈਲੀਪੈਡ 'ਚ ਕੀ ਇੰਟਰਸਟ ਕਿ ਨਹੀਂ, ਆਪਾਂ ਤਾਂ ਮਨਾਲੀ ਵੱਲ ਨੂੰ ਜਾਣਾ ਹੈ।
ਆਹ ਜਿਹੜਾ ਤੁਸੀਂ ਦੇਖ ਰਹੇ ਆ ਸ਼ਹਿਰ ਜਿਹਾ, ਇਹ ਆ ਜੀ ਸ਼ਹਿਰ ਕੈਲੋਂਗ, ਹਿਮਾਚਲ ਪ੍ਰਦੇਸ਼, ਲਾਹੌਲ ਸਪੀਤੀ ਦਾ ਏਰੀਆ ਆ ਇਹ। ਤੇ ਆਲੇ ਦੁਆਲੇ ਦੇ ਪਿੰਡਾਂ ਕਸਬਿਆਂ ਨੂੰ, ਛੋਟਿਆਂ ਮੋਟਿਆਂ ਨੂੰ ਇਹ ਜ਼ਿਲ੍ਹਾ ਪੈਂਦਾ ਆ ਕੈਲੋਂਗ, ਸੂਬਾ ਹਿਮਾਚਲ ਪ੍ਰਦੇਸ਼। ਆਹ ਦੇਖੋ ਜੀ, ਆਪਾਂ ਨਾ ਪਿੱਛੇ ਤੁਹਾਨੂੰ ਦੱਸਿਆ ਸੀਗਾ, ਇੱਕ ਪਿੱਛੇ ਕਲਿੱਪ ਦੀ ਬੋਰਡ ਦੇਖ ਕੇ ਹਟੇ ਆ। ਕਿਹਾ ਸੀ ਆਪਾਂ ਨਾ ਬੋਰਡਾਂ ਦੇ ਬਾਹਲਾ ਇੱਥੇ ਯਕੀਨ ਕਰਨ ਦੀ ਲੋੜ ਨਹੀਂ ਇਸ ਸਫ਼ਰ ਤੇ, ਕਿਉਂਕਿ ਉੱਥੇ ਲਿਖਿਆ ਸੀ 76 ਕਿਲੋਮੀਟਰ ਮਨਾਲੀ ਤੇ ਇੱਥੇ ਲਿਖਿਆ 110। ਆਪੇ ਦੇਖ ਲਓ ਤੁਸੀਂ ਬੋਰਡਾਂ ਦਾ ਕਿੰਨਾ ਫਰਕ ਆ। ਹੋਰ ਵੀ ਆਪਾਂ ਉੱਧਰ ਨੂੰ ਕੰਨਿਆ ਕੁਮਾਰੀ ਵੱਲ ਨੂੰ ਵੀ ਜਦੋਂ ਸਫ਼ਰ ਕੀਤਾ ਸੀ, ਉਦੋਂ ਵੀ ਇਹੀ ਹਾਲਾਤ ਸੀ ਨਾ ਬੋਰਡਾਂ ਦਾ। ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਲੋਮੀਟਰ ਲੈ ਤੇ ਇੰਨੇ ਪੜ੍ਹੇ ਲਿਖੇ ਆ ਇਹ। ਤੇ ਇੱਥੇ ਮਨਾਲੀ 110 ਲਿਖਿਆ ਆ। ਇਹ ਆ ਨੈਸ਼ਨਲ ਹਾਈਵੇ 3 ਤੇ ਟਾਂਡੀ ਰਹਿ ਗਏ ਆਪਾਂ ਨੂੰ 2 ਕਿਲੋਮੀਟਰ। ਆਹ ਦੇਖੋ ਜੀ, ਪਿੱਛੇ ਤੁਹਾਨੂੰ ਬੋਰਡ ਦਿਖਾਲ ਕੇ ਹਟੇ 110 ਦਾ ਮਨਾਲੀ, ਆਹ ਮਨਾਲੀ ਲਿਖਿਆ 63 ਕਿਲੋਮੀਟਰ। ਜੇ ਕਿਸੇ ਵੀਰ ਨੂੰ ਜਾਣਕਾਰੀ ਹੋਵੇ ਵੀ ਇਹ ਬੋਰਡਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਤਾਂ ਜ਼ਰੂਰ ਦੱਸਿਓ। ਆਪਣੇ ਖਾਨੇ ਨਹੀਂ ਪਈ ਇਹ ਗੱਲ, ਆਪਾਂ ਤਾਂ ਘੰਟਿਆਂ ਦੇ ਹਿਸਾਬ ਨਾਲ ਹੀ ਘੋੜਾ ਭਜਾਈਦਾ ਆ। ਤੇ ਉੱਧਰ ਆਪਣਾ ਖੜਾ ਆ ਤੂਫਾਨ ਤੇ ਇੱਧਰ ਆਹ ਭਾਗਾ ਨਾਲ ਨਾਲ ਵਹਿ ਰਿਹਾ ਆ। ਤੇ ਇਹ ਭਾਗਾ ਜਾ ਕੇ ਮੂਹਰੇ ਜਾ ਕੇ ਝਨਾਬ ਵਿੱਚ ਹੀ ਜਾ ਡਿੱਗਦਾ ਆ ਤੇ ਝਨਾਬ ਤੇ ਭਾਗਾ ਫੇਰ ਇੱਕ ਹੋ ਜਾਂਦੇ ਆ, ਜੱਫੀਆਂ ਪੈ ਜਾਂਦੀਆਂ ਇਹਨਾਂ ਦੀਆਂ। ਮੂਹਰੇ ਜਾ ਕੇ ਇਹਨੇ ਝਨਾਬ 'ਚ ਹੀ ਰਲ ਜਾਣਾ ਆ ਥੋੜ੍ਹੀ ਕੁ ਦੂਰੀ ਤੇ। ਤੇ ਇੱਧਰ ਆਪਣਾ ਤੂਫਾਨ, ਤੂਫਾਨ ਕਾਇਮ ਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਇੱਧਰ ਦੇਖੋ ਵਿਊ, ਮਾਣੀ ਚੱਲੋ ਆਨੰਦ, ਬਸ ਸਫ਼ਰ ਦੇ ਨਾਲ ਜੁੜੇ ਰਹੋ। ਚੱਲ ਆ ਜਾ ਭਾਗਿਆ, ਝਨਾਬ 'ਚ ਜਾ ਕੇ ਜਦੋਂ ਮਿਲਦਾ ਫਿਰ ਉੱਥੇ ਹੈਲੋ ਹਾਈ ਕਰਦੇ ਆ। ਆਪਾਂ ਪਹੁੰਚ ਗਏ ਆ ਜੀ ਟਾਂਡੀ ਤੇ ਉਹ ਪਿੱਛੇ ਤੁਹਾਨੂੰ ਦੀਂਹਦਾ Tandi Bridge ਤੇ Tandi Bridge ਦੇ ਥੱਲੇ ਦੀ ਵਗਦਾ ਆ ਭਾਗਾ ਤੇ ਝਨਾਬ 'ਚ ਜਾ ਕੇ ਇੱਥੇ ਆ ਕੇ ਮਿਲਦਾ ਆ ਟਾਂਡੀ ਆ ਕੇ। ਆਇਆ ਤੁਹਾਨੂੰ ਦਿਖਾਲਦੇ ਆ ਭਾਗਾ ਤੇ ਝਨਾਬ ਦਾ ਹੁਣ ਪੈਂਦੀਆਂ ਜੱਫੀਆਂ। ਆਹ ਆ ਜੀ Tandi Bridge ਤੇ ਇੱਧਰ ਖੜੇ ਬਾਈਕਰ ਤੇ ਆਹ ਆ ਭਾਗਾ ਦਰਿਆ ਤੇ ਇਹ ਇੱਧਰ ਇਹ ਉਹ ਮੂਹਰੇ ਜਾ ਕੇ ਤੁਹਾਨੂੰ ਜ਼ੂਮ ਕਰਕੇ ਦਿਖਾਲਦੇ ਆ। ਉਹ ਸਾਹਮਣੇ ਜਾ ਕੇ ਝਨਾਬ 'ਚ ਜਾ ਰਲਦਾ ਆ। ਤੇ ਝਨਾਬ ਤੇ ਭਾਗੇ ਦੀਆਂ ਪੈਂਦੀਆਂ ਇੱਥੇ ਜੱਫੀਆਂ। ਉਹ ਵੀ ਕਹਿੰਦਾ ਆ ਜਾ ਭਾਗ ਸਿਆਂ, ਤੇ ਇਹ ਕਹਿੰਦਾ ਆ ਜਾ ਝਨਾਬ ਸਿਆਂ, ਰਲ ਮਿਲ ਕੇ ਰਹੀਏ। ਇੱਥੇ ਆ ਕੇ ਮਿਲ ਜਾਂਦੇ ਆ, ਯਾਨੀ ਕਿ ਟਾਂਡੀ ਆ ਕੇ, ਸੂਬਾ ਹਿਮਾਚਲ ਪ੍ਰਦੇਸ਼। ਹਰਿਆਲੀ ਪੂਰੀ ਚਕਾਚਕ। ਆਹ ਰੋਡ ਜਿਹੜਾ ਆ ਟਾਂਡੀ ਤੋਂ ਸੀਸੂ ਵੱਲ ਨੂੰ ਜਾਂਦਾ ਆ। ਟਾਂਡੀ ਵੱਲੋਂ ਗੱਡੀਆਂ ਆਉਂਦੀਆਂ ਆ ਤੇ ਇੱਧਰ ਨੂੰ ਆਪਾਂ ਸੀਸੂ ਵੱਲ ਨੂੰ ਜਾਣਾ ਆ। ਤੇ ਰੋਡ ਦੇਖਣ ਨੂੰ ਪਲੇਨ ਜਿਹਾ ਹੀ ਆ, ਪਰ ਜ਼ੋਰ ਬਹੁਤ ਲਵਾਉਣ ਡਿਆ ਆ। ਪਹਿਲੇ ਗੇਅਰ 'ਚ ਹੀ ਆ, ਮੂਹਰਲਾ ਗੇਅਰ ਵੀ ਤੇ ਪਿਛਲਾ ਗੇਅਰ ਵੀ ਪਹਿਲੇ 'ਚ ਚੜ੍ਹਨ ਡਿਆ ਆ, ਪੂਰਾ ਜ਼ੋਰ ਲਵਾਉਂਦਾ। ਤੇ ਨਾਲ ਨਾਲ ਆਪਣੇ ਹੁਣ ਚੱਲ ਰਿਹਾ ਆ ਪੰਜ ਆਬਾਂ ਦੇ ਵਿੱਚੋਂ ਇੱਕ ਆਬ ਝਨਾਬ। ਇਹ ਆ ਜੀ ਝਨਾਬ, ਯਾਰ ਝਨਾਬ। ਪੰਜ ਆਬਾਂ ਚੋਂ ਇੱਕ ਆਬ ਝਨਾਬ। ਤੇ ਝਨਾਬ ਦੇ ਨਾਲ ਨਾਲ ਰੋਡ ਆ ਚੱਲਦਾ ਤੇ ਆਨੰਦ ਮਾਣਦੇ ਚੜ੍ਹੀ ਜਾਵਾਂਗੇ ਹੁਣ, ਕਿ ਨਹੀਂ ਬਈ? ਓ ਤੂਫਾਨ ਸਿਆਂ, ਤੂਫਾਨ ਦਾ ਵੀ ਹਾਲ ਬਹੁਤ ਮੰਦਾ ਹੋਇਆ ਆ ਤੇ ਰੁੜਕੀ ਵਾਲੇ ਦਾ ਵੀ ਹਾਲ ਦੇਖ ਲਓ ਕੀ ਹੋਇਆ ਆ, ਸਾਰਾ ਹੀ ਲਿਬੜਿਆ ਪਿਆ ਵਿਚਾਰਾ। ਇਹਨੂੰ ਮਨਾਲੀ ਜਾ ਕੇ ਯਾਰ ਕਰਾਉਨੇ ਆ ਸਾਫ਼ ਸੂਫ। ਲਓ ਜੀ, ਟਾਂਡੀ ਤੋਂ ਚੜ੍ਹਾਈ ਚੜ੍ਹਦੇ ਸੀਸੂ ਵੱਲ ਨੂੰ ਘੋੜਾ ਹੋ ਗਿਆ ਪੈਂਚਰ। ਅੱਧਾ ਕਿਲੋਮੀਟਰ ਰੋੜ੍ਹ ਕੇ ਲਿਆਉਣਾ ਪਿਆ ਆ, ਕਿਉਂਕਿ ਇੱਕ ਪਾਸੇ ਇੱਧਰ ਸਲਾਈਡਿੰਗ ਏਰੀਆ ਤੇ ਇੱਧਰਲੇ ਪਾਸੇ ਕਿਤੇ ਜਗ੍ਹਾ ਹੈ ਨਹੀਂ ਸੀ ਲਾਉਣ ਨੂੰ। ਹੁਣ ਆਹ ਮਾੜੀ ਜਿਹੀ ਜਗ੍ਹਾ ਮਿਲੀ ਆ ਇੱਥੇ ਕੁ, ਇੱਥੇ ਹੁਣ ਸਮਾਨ ਸਮੂਨ ਸਾਰਾ ਲਾਹੁਣਾ ਪੈਣਾ ਆ ਤੇ ਫੇਰ ਬਾਅਦ 'ਚ ਬੰਨ੍ਹਣਾ ਪੈਣਾ ਆ। ਇਹ ਤੰਗੀਆਂ ਹੁੰਦੀਆਂ ਸਫ਼ਰ 'ਚ ਬਸ, ਹੋਰ ਕੋਈ ਨਹੀਂ। ਆ ਜਾਓ, ਇਹਨੂੰ ਵੀ ਇੰਜੋਏ 'ਚ ਹੀ ਲੈਣਾ ਆਪਾਂ। ਲਓ ਜੀ, ਹੋ ਗਿਆ ਲਾ ਕੇ ਪੈਂਚਰ ਕੀਤਾ ਤਾਂ ਹੈਗਾ ਫਿੱਟ, ਹੁਣ ਜੇ ਸਾਥ ਦੇ ਦੇਵੇ ਤਾਂ। ਘੋੜਿਆ ਦਬੀਂ ਨਾ ਯਾਰ, ਲੇਟ ਵੀ ਬਹੁਤ ਹੋ ਗਏ ਆ। ਆ ਜਾਓ ਜੀ, ਹੁਣ ਸਮਾਨ ਸਮੂਨ ਲੱਦਦੇ ਆ, ਫੇਰ ਦੇਖਦੇ ਆ ਕਿੱਦਾਂ ਹੁੰਦੀ ਆ। ਇੱਧਰ ਦੇਖੋ ਤਾਂ ਬਾਈਕਰ ਜਾਂਦੇ ਕਿ ਨਹੀਂ ਪੂਰੇ ਪਟਾਕੇ ਪਾਉਂਦੇ।
ਆ ਇੱਧਰ ਜੀ ਆਪਣੇ ਸੀਸੂ ਦੇ ਵਿੱਚ, ਸੀਸੂ ਆਪਾਂ ਪਹੁੰਚ ਗਏ ਆ ਪੈਂਚਰ ਪੁੰਚਰ ਲਾ ਕੇ। ਤੇ ਸੀਸੂ ਦੇ ਵਿੱਚ ਆ ਆਪਣੇ ਗੋਭੀ ਦੀ ਖੇਤੀ ਬਹੁਤ ਆ। ਆ ਗੋਭੀ ਲੱਗੀ ਆ ਸਾਰੀ, ਦੇਖੋ ਆ ਸਾਰੇ, ਤੇ ਥੋੜ੍ਹੀ ਬਹੁਤੀ ਕਣਕ ਆ। ਮਹੀਨਾ ਜੁਲਾਈ ਦਾ। ਹਾਂਜੀ ਜੀ, ਇਹ ਹੈ ਜੀ Atal tunnel, ਜਿਹੜੀ ਰੋਹਤਾਂਗ ਪਾਸ ਨੂੰ ਕੱਟਦੀ ਆ ਹੁਣ। ਇਹ ਆ 9 ਕਿਲੋਮੀਟਰ ਲੰਬੀ Atal tunnel ਜੀ। ਇਹ ਟਨਲ ਨਾਲ ਜਿੱਥੇ ਲਾਹੌਲ ਸਪੀਤੀ ਵਾਲਾ ਸਾਰਾ ਸਾਲ ਸੜਕੀ ਮਾਰਗ ਰਾਹੀਂ ਕੁੱਲੂ ਨਾਲ ਜੁੜ ਗਿਆ ਇਸ ਟਨਲ ਦੇ ਕਾਰਨ। ਉੱਥੇ ਜਿਹੜੀ ਘੰਟਿਆਂ ਦੀ ਦੂਰੀ ਤੈਅ ਹੁੰਦੀ ਸੀਗੀ, ਹੁਣ ਇਹ ਮਿੰਟਾਂ 'ਚ ਹੋ ਜਾਂਦੀ ਆ। ਅਟਲ ਸੁਰੰਗ ਬਣਾਉਣ ਦਾ ਫੈਸਲਾ 2002 ਵਿੱਚ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਲਿਆ ਸੀਗਾ ਬਣਾਉਣ ਦਾ ਫੈਸਲਾ ਇਹਨੂੰ। ਤੇ 2007 ਵਿੱਚ ਪਹਿਲਾਂ ਠੇਕਾ ਸ਼ੁਰੂ ਹੋਇਆ, ਪਰ ਕੰਮ ਸਿਰੇ ਨਹੀਂ ਚੜ੍ਹਿਆ, ਤੇ ਫਿਰ ਦੁਬਾਰਾ ਇਹਦਾ ਠੇਕਾ 2009 ਵਿੱਚ ਸ਼ੁਰੂ ਹੋਇਆ ਸੀਗਾ ਜੀ। ਪਰ ਜਿੰਨਾ ਵੱਡਾ ਪ੍ਰੋਜੈਕਟ ਸੀ, ਕੰਮ 'ਚ ਉਨੀ ਤੇਜ਼ੀ ਨਹੀਂ ਸੀ। 2009 ਤੋਂ 2014 ਤੱਕ Atal tunnel ਦਾ ਜਿੰਨਾ ਕੰਮ ਹੋਇਆ, ਉਸ ਹਿਸਾਬ ਨਾਲ ਇਹ ਟਨਲ ਬਣਨ 'ਚ ਲਗਭਗ 26 ਸਾਲ ਲੱਗਣੇ ਸੀ। ਇਸ ਹਿਸਾਬ ਨਾਲ ਇਹ ਟਨਲ 2040 ਜਾਂ 2041 ਤੱਕ ਤਿਆਰ ਹੋਣੀ ਸੀ। 2014 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਰਕਾਰ ਨੇ ਕੰਮ ਦੀ ਗਤੀ ਤੇਜ਼ ਕੀਤੀ। ਇਹ ਸੁਰੰਗ ਜਿੱਥੇ ਪਹਿਲਾਂ ਇੱਕ ਸਾਲ ਵਿੱਚ 300 ਮੀਟਰ ਬਣਦੀ ਸੀ, ਹੁਣ ਇਹ ਇੱਕ ਸਾਲ 'ਚ 1400 ਮੀਟਰ ਬਣਨ ਲੱਗੀ, ਜਿਸ ਕਾਰਨ ਇਹ ਸੁਰੰਗ ਸਿਰਫ 6 ਸਾਲ ਵਿੱਚ ਬਣ ਕੇ ਤਿਆਰ ਹੋਈ। ਤੇਜ਼ੀ ਨਾਲ ਇਸ ਸੁਰੰਗ 'ਤੇ ਆਉਣ ਵਾਲਾ ਖਰਚਾ 500 ਕਰੋੜ ਤੋਂ ਵੱਧ ਕੇ 2500 ਕਰੋੜ ਹੋ ਗਿਆ। ਇਹ ਸੁਰੰਗ ਭਾਰਤੀ ਇੰਜੀਨੀਅਰਿੰਗ 'ਚ ਇੱਕ ਕਰਿਸ਼ਮਾ ਸਾਬਤ ਹੋਈ। ਇਹ ਸਾਰੀ ਸੁਰੰਗ ਆਸਟ੍ਰੇਲੀਆ ਟਨਲ ਫਾਰਮੂਲਾ 'ਤੇ ਆਧਾਰਿਤ ਹੈ। ਇਸ ਟਨਲ ਵਿੱਚ ਵਰਤੀ ਗਈ ਰੋਬਾ ਟੈਕਨੋਲੋਜੀ ਭਾਰਤ ਵਿੱਚ ਪਹਿਲੀ ਵਾਰ ਵਰਤੀ ਗਈ ਸੀ। ਇੰਨੀ ਕੁ ਜਾਣਕਾਰੀ ਸੀਗੀ ਜੀ ਜਿਹੜੀ ਆਪਾਂ ਨੂੰ ਮਿਲੀ ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਕਿੱਦਾਂ ਲੱਗੀ ਜਾਣਕਾਰੀ, ਜ਼ਰੂਰ ਦੱਸਣਾ। ਹਾਂਜੀ ਜੀ, ਆਪਾਂ ਪਹੁੰਚੇ ਆ, Atal tunnel ਪਾਰ ਕੀਤੀ ਆ। ਤੇ ਆਪਣੇ ਘੋੜੇ ਦੇ ਨਾ ਜਦੋਂ ਆਪਾਂ ਪੈਂਚਰ ਲਾਉਂਦੇ ਸੀਗੇ ਉੱਥੇ, ਤੇ ਜਦੋਂ ਉਹ ਟਾਇਰ ਵਿੱਚ ਪਾਇਆ ਆ, ਉੱਥੇ ਸੈਟਿੰਗ ਹਿੱਲ ਗਈ, ਆਪਣੇ ਟਿਊਨਿੰਗ ਹਿੱਲ ਗਈ ਮੇਰੇ ਹਿਸਾਬ ਨਾਲ ਗੇਅਰਾਂ ਦੀ। ਤੇ ਉਹਦਾ ਦੂਜਾ ਗੇਅਰ ਵੀ ਹੁਣ ਯਾਨੀ ਕਿ ਲਹਿੰਦਾ ਨਹੀਂ, ਜੇ ਲਹਿ ਜਾਂਦਾ ਤਾਂ ਪੈਂਦਾ ਨਹੀਂ। ਤੇ ਉੱਥੇ ਆਪਾਂ ਨੂੰ ਬਾਈ ਮਿਲਿਆ ਸੀਗਾ, ਤੇ ਬਾਈ ਟਰੱਕ ਤੇ ਆ, ਤੇ ਬਾਈ ਨੇ ਬਹੁਤ ਮਦਦ ਕੀਤੀ, ਤੇ ਬਾਈ ਦਾ ਧੰਨਵਾਦ ਵੀ ਕਰਦੇ, ਨਾਲੇ ਤੁਹਾਨੂੰ ਮਿਲਾਉਂਦੇ ਆ, ਤੇ ਨਾਲੇ ਆਪਣੇ ਬਾਈ ਲੁਧਿਆਣੇ ਤੋਂ ਵੀ ਆ, ਉਹਨਾਂ ਨਾਲ ਵੀ ਮਿਲਾਉਂਦੇ ਆ। ਪਰ ਆਪਣਾ ਸੀਸੂ ਵਾਲਾ ਜਿਹੜਾ ਮਜ਼ਾ ਸੀਗਾ, ਉਹ ਖਰਾਬ ਹੋ ਗਿਆ। ਆ ਜਾ ਮਿਲਾਉਂਦੇ ਬਾਈਆਂ ਨਾਲ। ਪਹਿਲਾਂ ਤਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਨਾ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂ, ਤੇ ਇਹ ਬਾਈ ਆਪਣੇ ਲੁਧਿਆਣੇ ਤੋਂ ਹਨਾ ਬਾਈ? ਕੀ ਨਾਂ ਆ ਬਾਈ?
ਹਾਂਜੀ ਹਾਂਜੀ ਵੀਰ ਜੀ, ਲੁਧਿਆਣੇ ਤੋਂ ਜੀ। ਲੁਧਿਆਣੇ ਤੋਂ ਆਪਣੇ ਦੋਰਾਹੇ ਤੋਂ ਆ ਜੀ।
ਲੁਧਿਆਣੇ ਤੋਂ
ਕੀ ਨਾਂ ਆ ਬਾਈ?
ਵੀਰੇ ਪਰਮ, ਮੇਰਾ ਪਰਮ ਮੰਗਟ ਆ, ਇਹਦਾ ਪਰਮਿੰਦਰ ਮੰਗਟ ਆ ਜੀ।
ਮਾਂਗਟਾਂ ਤੋਂ ਜੀ?
ਹਾਂ ਜੀ, ਮੰਗਟ।
ਮੰਗਟ ਆਈ ਆ।
ਮਾਂਗਟਾਂ ਪਿੰਡ ਹੀ ਮਾਂਗਟਾਂ ਤੋਂ?
ਨਹੀਂ,
ਨਹੀਂ ਨਹੀਂ,
ਹਾਂ, ਠੀਕ
ਪਿੰਡ ਸਾਡਾ ਬੇਖੋ ਵਾਲਾ।
ਪਿੰਡ ਵੇਖੋ
ਠੀਕ ਠੀਕ ਠੀਕ। ਮੇਰੇ ਤਾਂ ਦਿਮਾਗ 'ਚ ਆ ਨਾ ਮਾਂਗਟੀ
ਹਾਂ, ਉਹ ਸਾਡਾ ਗੋਤ ਮੰਗਟ ਆ।
ਸਾਡਾ ਉਦਾਂ ਸਾਰਾ ਹੀ ਪਿੰਡ ਮੰਗਟਾਂ ਦਾ ਹੀ ਆ।
ਆਪਣੇ ਥੋੜ੍ਹੇ ਜਿਹਾ ਹੈਗਾ ਰਿਲੇਟਿਵ। ਠੀਕ ਠੀਕ ਠੀਕ।
ਹਾਂ,
ਤੇ ਆਪਣਾ ਆਹ ਬਾਈ ਨੇ ਯਾਰ ਘੋੜਾ ਆਪਣਾ ਇੱਧਰਲੇ ਪਾਸੇ ਲਿਆਂਦਾ ਤੇ ਨਾਲੇ ਥੋੜ੍ਹੇ ਗੇਅਰਾਂ ਦੀ ਪ੍ਰੋਬਲਮ ਕਰਕੇ ਤੇ ਆਪਣੇ ਕੋਲ ਟਿਊਨਿੰਗ ਹਿੱਲ ਗਈ ਮੇਰੇ ਹਿਸਾਬ ਨਾਲ।
ਨਹੀਂ
ਤੇ ਬਾਈ ਤੁਹਾਡਾ ਤਾਂ ਪਹਿਲਾਂ ਤਾਂ ਬਹੁਤ ਧੰਨਵਾਦ।
ਉਹ ਨਹੀਂ ਨਹੀਂ ਜੀ, ਨਹੀਂ, ਧੰਨਵਾਦ ਕਾਹਦਾ।
ਬਾਈ ਦਾ ਕਹਿੰਦਾ ਸੀ ਮੈਂ ਮਨਾਲੀ ਤੱਕ ਤੈਨੂੰ ਲੈ ਜਾਂਦਾ। ਮੈਂ ਕਿਹਾ ਨਹੀਂ ਯਾਰ ਬਾਈ ਵੀ ਇੱਥੇ ਲਾ ਦਿਓ ਮੈਨੂੰ, ਫਿਰ ਹੁਣ ਤਾਂ ਉਤਰਾਈ ਆ ਨਾ, ਉਤਰਾਈ ਤੋਂ ਚੱਲ ਜਾਣਾ। ਭਾਈ ਕੋ ਬੋਲੂਗੇ ਦੋ ਸ਼ਬਦ ਤਾਂ ਬੋਲੋ ਯਾਰ ਕੋਈ।
ਨਹੀਂ, ਬਹੁਤ ਮਿਹਰਬਾਨੀ ਭਾਜੀ, ਤੁਹਾਡੇ ਦਰਸ਼ਨ ਹੋ ਗਏ, ਐਡੀ ਦੂਰੋਂ ਤੁਸੀਂ ਆਏ ਆ ਜੀ।
ਉਹ ਨਹੀਂ ਨਹੀਂ ਭਾਜੀ, ਦਰਸ਼ਨ ਨਹੀਂ, ਤੁਸੀਂ ਮਹਾਰਾਜ ਤੁਹਾਨੂੰ ਅਕਾਲ ਪੁਰਖ ਨੇ ਜਿੱਦਾਂ ਕਹਿੰਦੇ ਹੁੰਦੇ ਇੱਕ ਭੇਜਿਆ ਮਦਦ ਕਰਨ ਨੂੰ।
ਕਿਉਂ ਅਸੀਂ ਤਾਂ ਚੱਲਦੇ ਰਹਿੰਦੇ ਆ, ਅਸੀਂ ਤਾਂ ਮਹਾਰਾਜ, ਅਸੀਂ ਤਾਂ ਤੁਹਾਨੂੰ ਕਹਿੰਦੇ ਜੀ, ਅਸੀਂ ਤਾਂ ਜਲੰਧਰ ਨੂੰ ਜਾਣਾ, ਸਾਡੇ ਨਾਲ ਜਲੰਧਰ ਤੱਕ ਚੱਲੋ ਸਾਡੇ ਨਾਲ।
ਨਹੀਂ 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 ਭਾਜੀ, ਤੇ ਇੰਨੀ ਬਹੁਤ ਮਿਹਰਬਾਨੀ ਆ ਭਾਜੀ ਆਹ।
ਬਾਕੀ ਜਿਹੜੇ ਤੁਸੀਂ
ਹਾਂ,
ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਦਰਸ਼ਨ ਕਰਨੇ ਆ, ਤੁਹਾਨੂੰ ਉਹੀ ਕਰਾਉਂਦੇ ਆ।
ਹਾਂ,
ਨਹੀਂ ਨਹੀਂ, ਸਹੀ ਸਹੀ ਸਹੀ।
ਤੁਸੀਂ ਸਾਈਕਲ ਤੇ ਹਨਾ।
ਪਤਾ ਕੀ ਗੱਲ ਆ ਵੀਰੇ, ਦੇਖ ਕਈ ਬੰਦੇ ਹੁੰਦੇ ਆ ਨਾ, ਕਿੰਨੇ ਬੰਦੇ ਬੈਠੇ ਜਿਹੜੇ ਆਪਣੇ ਘਰਾਂ 'ਚ ਬੈਠੇ ਆ ਹਜੇ ਤੱਕ ਹਨਾ, ਜਿਹੜੇ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ,
ਬਾਹਰ ਤੱਕ ਨਿਕਲ ਨਹੀਂ ਸਕਦੇ, ਸੈਰ ਕਰਨ ਨਹੀਂ ਜਾ ਸਕਦੇ ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਕਈ ਬੰਦੇ ਜਿਹੜਾ ਪੰਜਾਬ ਨੂੰ ਨਿੰਦਦੇ ਆ। ਹੁਣ ਤੁਸੀਂ ਵੀਰੇ ਪੰਜਾਬ ਤੋਂ ਆਏ ਹੋ, ਸਾਈਕਲ ਤੇ ਕਰ ਰਹੇ ਹੋ, ਕਿੰਨੀ ਦੂਰ ਦਾ ਸਫ਼ਰ ਤੁਸੀਂ ਤੈਅ
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ
ਕੀਤਾ ਹਨਾ।
ਹਾਂਜੀ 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 ਹਾਂਜੀ,
ਬਿਲਕੁਲ ਬਿਲਕੁਲ ਜੀ,
ਇਹ ਵੀਰੇ ਇੱਕ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਵੀ ਵਾਹਿਗੁਰੂ ਨੇ ਚੜ੍ਹਦੀ ਕਲਾ 'ਚ ਮਹਾਰਾਜ ਨੇ ਰੱਖਿਆ ਆਪਾਂ ਨੂੰ, ਠੀਕ ਨੀ ਵੀਰੇ?
ਬਿਲਕੁਲ। ਗੁਰੂ ਮਹਾਰਾਜ ਅਕਾਲ ਪੁਰਖ ਦੀ ਮਿਹਰ ਨਾਲ ਹੀ ਹੁੰਦਾ ਭਾਜੀ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਦੇਖ ਲਓ ਹੁਣ ਕਿੰਨੀ ਦੂਰ ਆਏ ਹੋ, ਕਿੰਨੀ ਦੂਰ ਹਜੇ ਤੁਸੀਂ ਜਾਣਾ।
ਹਾਂਜੀ ਹਾਂਜੀ ਹਾਂਜੀ।
ਵੀਰੇ ਬਹੁਤ ਚੜ੍ਹਦੀ ਕਲਾ, ਆਪਾਂ ਤਾਂ ਇਹ ਕਹਿੰਦੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਵੀਰੇ।
ਨਹੀਂ ਨਹੀਂ, ਵਾਹਿਗੁਰੂ ਦਾ ਆਸਰਾ ਮਹਾਰਾਜ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਪਰ ਟਨਲ ਦਾ ਚੱਲ ਤੁਹਾਨੂੰ ਦਿਖਾਲ ਦਿੰਨੇ ਆ। ਮੂਡ ਅਪਸੈਟ ਜਿਹਾ ਹੀ ਹੋ ਗਿਆ ਯਾਰ, ਗੇਅਰਾਂ ਆਪਣੇ ਟਿਊਨਿੰਗ ਜੀ ਆਪਣੇ ਕੋਲੋਂ ਹੀ ਹਿੱਲ ਗਈ ਸ਼ਾਇਦ। ਪਹਿਲਾਂ ਤਾਂ ਚੱਕਾ ਜਿਹਾ ਹੀ ਨਹੀਂ ਫਿੱਟ ਆਉਂਦਾ ਸੀਗਾ ਤੇ ਧੱਕੇ ਧੁੱਕੇ ਜਿਹਾ ਨਾ ਬਾਈ ਨੇ ਫਿੱਟ ਕਰਾਇਆ ਸੀਗਾ ਜਿਹਨੇ ਆਪਾਂ ਨੂੰ ਟਨਲ ਪਾਰ ਕਰਾਈ ਆ। ਤੇ ਹੁਣ ਉਤਰਾਈ ਕਰਕੇ ਮੈਂ ਕਿਹਾ ਬਾਈ ਨੇ ਤੂੰ ਲਾ ਦੇ ਨਾ, ਤੇ ਬਾਕੀ ਹੁਣ ਮਨਾਲੀ ਜਾ ਕੇ ਫੇਰ ਇਹਨੇ ਸੈੱਟ ਕਰਾਉਂਦੇ ਆ ਇਹਨੂੰ। ਆ ਜਾ, ਬਾਕੀ ਟਨਲ ਤੁਹਾਨੂੰ ਦਿਖਾ ਦਿੰਨੇ ਆ। ਤੂਫਾਨ ਯਾਰ ਤੂੰ ਮਜ਼ਾ ਜਿਹਾ ਖਰਾਬ ਕਰਤਾ ਅੱਜ, ਮੂਡ ਅਪਸੈਟ ਜਿਹਾ ਹੀ ਕਰਤਾ ਬਾਈ। ਆਈ Atal tunnel ਇਹ ਆਪਾਂ ਨੂੰ ਪਾਰ ਕਰਾਈ ਆ, ਉਹ ਜਲੰਧਰੋਂ ਬਾਈ ਚੱਲਦਾ ਇੱਧਰ ਨੂੰ ਲਦਾਖ ਵੱਲ ਨੂੰ ਕਰਕੇ, ਜ਼ਿਲ੍ਹਾ ਇੱਕ ਹੀ ਆ ਤੇ ਵਧੀਆ ਤਾਲਮੇਲ ਬਣ ਗਿਆ ਸੀਗਾ ਬਾਈ ਨਾਲ। ਬਾਈ ਦਾ ਬਹੁਤ ਧੰਨਵਾਦ ਆ ਜਿਹਨੇ ਟਨਲ ਪਾਰ ਕਰਾਈ। ਇੱਥੇ ਟਨਲ ਪਾਰ ਕਰਾਉਣ ਲਈ ਇਹਨਾਂ ਦੀਆਂ ਪਿਕਅਪ ਵਗੈਰਾ ਵੀ ਹੈ ਨਹੀਂ ਗੀ ਯਾਰ, ਤੇ ਰਿਕੁਐਸਟ ਹੀ ਕਿਸੇ ਨੂੰ ਕਰਕੇ ਪਾਰ ਕਰਾਉਣੀ ਪੈਂਦੀ ਆ। ਤੇ ਆਪਣਾ ਪਹਿਲਾਂ ਹੀ ਤਾਂ ਚਲੋ ਮਾਲਕ ਨੇ ਵਧੀਆ ਕਰਤਾ। ਮਜ਼ਾ ਜ਼ਰੂਰ ਖਰਾਬ ਹੋਇਆ ਵੀ ਸੀਸੂ ਨਹੀਂ ਦੇਖ ਹੋਇਆ ਆਪਣੇ ਕੋਲੋਂ, ਨਹੀਂ ਤਾਂ ਸੀਸੂ ਬਹੁਤ ਸੋਹਣਾ ਸੀਗਾ ਯਾਰ, ਸੀਸੂ ਵਾਲਾ ਆਨੰਦ ਨਹੀਂ ਆਪਣੇ ਕੋਲ ਮਾਣ ਹੋਇਆ। ਤੇ ਆਪਾਂ ਹੁਣ ਟਨਲ ਦੇ ਇੱਧਰਲੇ ਪਾਸੇ ਖੜ੍ਹੇ ਹਾਂ, ਆਪਣੇ ਮਨਾਲੀ ਵਾਲੇ ਪਾਸੇ, ਤੇ ਇੱਧਰ ਆਪਣਾ ਤੂਫਾਨ ਆ। ਬਾਕੀ ਪਹਿਲਾਂ ਜਾ ਕੇ ਹੁਣ ਸਾਰਿਆਂ ਨਾਲੋਂ ਪਹਿਲਾਂ ਆਹ ਗੇਅਰਾਂ ਦੀ ਟਿਊਨਿੰਗ ਸੈੱਟ ਕਰਾਉਣੀ ਆ ਆਪਾਂ ਮਨਾਲੀ ਤੋਂ। ਹਾਂਜੀ ਹਾਂਜੀ, Atal tunnel ਦੇ ਤਸਵੀਰਕਾਰੀਆਂ ਦਾ ਪੂਰਾ ਜ਼ੋਰ ਆ ਬਈ।
ਬਸ ਤਸਵੀਰਕਾਰੀਆਂ ਹੀ ਤਸਵੀਰਕਾਰੀਆਂ ਆ, ਹੋਰ ਕੁਛ ਨਹੀਂ। ਸਾਰੀ ਪਾਸੇ ਜਿੰਨਾ ਨਾ ਜ਼ਰੂਰ ਬਾਬਾ ਜੀ ਤੁਹਾਡੀ ਵੀ ਬਣਾਉਂਦੇ ਆ।
ਸਾਡੀ ਵੀ ਬਣਾ ਦੇ ਨਾਲ ਨਾਲ।
ਸਾਰੀ ਪਾਸੇ ਦੇਖ ਲਓ ਤਸਵੀਰਕਾਰੀਆਂ ਪੂਰੀਆਂ ਜ਼ੋਰਾਂ ਤੇ ਆ। ਬਾਬਾ ਜੀ ਮਿਲੇ ਆਪਾਂ ਨੂੰ।
ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਥੋਂ ਬਾਬਾ ਜੀ ਆਪਾਂ?
ਲੁਧਿਆਣੇ ਤੋਂ ਬਾਈ, ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ ਹੈ। ਠੀਕ ਠੀਕ। ਫੈਮਿਲੀ ਆਈ ਹੈ ਜੀ?
ਨਹੀਂ, ਉਹ ਗੱਡੀ ਚਲਾਉਂਦੇ ਡਰਾਈਵਰ ਹੈ,
ਅੱਛਾ, ਗੱਡੀ ਲੈ ਕੇ ਆਏ ਆ ਨਾ। ਸਹੀ ਹੈ, ਸਹੀ ਹੈ ਜੀ।
ਸਵਾਰੀਆਂ ਲੈ ਕੇ।
ਹੋਰ ਚੜ੍ਹਦੀ ਕਲਾ ਜੀ ਪੂਰੀ?
ਹਾਂ, ਸਭ ਠੀਕ ਠਾਕ।
ਵਾਹਿਗੁਰੂ ਚੜ੍ਹਦੀ ਕਲਾ ਹੀ ਰੱਖੇ। ਨਾਂ ਕੀ ਜੀ ਆਪਣਾ?
ਉਹਨਾਂ ਜੋਗਿੰਦਰ ਸਿੰਘ ਸੋਹੀ ਹੈ ਜੀ।
ਜੋਗਿੰਦਰ ਸਿੰਘ ਸੋਹੀ ਹੈ ਨਾ। ਠੀਕ ਹੈ ਜੀ, ਬਹੁਤ ਵਧੀਆ ਲੱਗਾ ਮਿਲ ਕੇ, ਧੰਨਵਾਦ ਜੀ। ਬਾਕੀ ਦੇਖ ਲਓ ਜੀ, ਇੱਕ ਵਾਰੀ ਫੇਰ ਤੁਹਾਨੂੰ ਝਾਕਾ ਜਿਹਾ ਮਰਾਉਂਦੇ ਆ।
ਆ ਵੀ ਖੇਤੀਬਾੜੀ ਦਾ ਹੀ ਕੰਮ ਵੀ, ਖੇਤੀਬਾੜੀ
Atal tunnel.
ਕੰਮ ਜ਼ੋਰ ਹੈ ਪੂਰਾ ਝੋਨੇ ਦਾ।
ਚੱਲ ਤੂਫਾਨ ਜਰਾ ਛੱਡੀਏ ਲਗਾਮਾਂ ਤੇਰੀਆਂ, ਮਨਾਲੀ ਵੱਲ ਨੂੰ ਪਹੁੰਚਦੇ ਹਾਂ ਔਖੇ ਸੌਖੇ। ਜਾ ਕੇ ਪਹਿਲਾਂ ਕੋਈ ਨਹੀਂ ਟੈਨਸ਼ਨ ਨਾ ਲੈ, ਤੇਰੇ ਤੇ ਹੀ ਹੱਥ ਫਰਾਉਣਾ ਆਪਾਂ, ਚਾਹੇ ਕੱਲ੍ਹ ਨੂੰ ਸਾਰੀ ਦਿਹਾੜੀ ਨਾ ਲੱਗ ਜਾਵੇ ਆਪਾਂ ਨੂੰ, ਉਹ ਨਹੀਂ ਦੇਖਣਾ ਆਪਾਂ, ਪਹਿਲਾਂ ਤੇਰੇ ਤੇ ਹੱਥ ਫਰਾਵਾਂਗੇ। ਲਓ ਜੀ, ਆਪਾਂ ਨੂੰ ਮਨਾਲੀ ਰਹਿ ਗਿਆ ਇੱਥੇ 24 ਕਿਲੋਮੀਟਰ Atal tunnel ਤੋਂ ਬਾਹਰ ਆ ਕੇ। ਪਰ ਸਾਡਾ ਮੂਡ ਹੀ ਅਪਸੈਟ ਆ। ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਸਰਕਟ ਪੂਰਾ ਹੋਏ ਦੀ, ਪਰ ਇੱਥੇ ਕੰਮ ਹੀ ਪੁੱਠਾ ਹੋ ਗਿਆ ਕਿ ਨਹੀਂ ਘੋੜਿਆ। ਹੁਣ ਜਿੰਨਾ ਚਿਰ ਘੋੜਾ ਨਹੀਂ ਫਿੱਟ ਹੁੰਦਾ, ਉਨਾ ਚਿਰ ਆਪਣਾ ਮੂਡ ਅਪਸੈਟ ਹੀ ਰਹਿਣਾ। ਬਾਕੀ ਤੁਸੀਂ ਵੀਡੀਓ ਦਾ ਆਨੰਦ ਮਾਣੀ ਜਾਇਓ। ਲਓ ਜੀ, ਮਾਣੋ ਜੀ ਆਨੰਦ। ਸੋਲਾਂਗ ਵੈਲੀ ਮਨਾਲੀ ਰਹਿ ਗਿਆ ਇੱਥੋਂ ਆਪਾਂ ਨੂੰ 13 ਕੁ ਕਿਲੋਮੀਟਰ। ਆਨੰਦ ਮਾਣੋ ਤੇ ਰੱਬ ਕਰੇ ਆਪਣਾ ਵੀ ਮੂਡ ਸਹੀ ਹੋ ਜਾਵੇ ਯਾਰ। ਨਜ਼ਾਰਾ ਹੀ ਆਉਣੋਂ ਹਟ ਗਿਆ, ਯਕੀਨ ਮੰਨਿਓ। ਇੱਦਾਂ ਦਿਲ ਕਰਦਾ ਵੀ ਦਵਾ ਦਵ ਮਨਾਲੀ ਪਹੁੰਚ ਜਾਈਏ ਬਸ। ਪਤਾ ਨਹੀਂ ਕੀ ਯਾਰ ਵਜ੍ਹਾ ਬਣ ਗਈ। ਸਾਰਿਆਂ ਨੂੰ ਚਾਅ ਹੁੰਦਾ ਸਰਕਟ ਪੂਰਾ ਕੀਤੇ ਦਾ, ਪਰ ਆਪਣਾ ਚਾਅ ਪਤਾ ਹੀ ਨਹੀਂ। ਤੂਫਾਨ ਆ ਕਿੱਦਾਂ? ਚਾਹ ਪੀਂਦੇ ਆ ਮੈਂ ਕਿਹਾ ਇੱਥੋਂ। ਬਾਈ ਬਣਾ ਦਿਓ ਇੱਕ ਕੱਪ ਚਾਏ। Thank you. ਉਹ ਦੇਖੋ ਚੱਲਦੀਆਂ ਗੱਡੀਆਂ, ਜਿਹਨੂੰ ਕਹਿੰਦੇ ਆ ਜਿਪ ਲਾਈਨ। ਉਹ ਦੇ ਮਜ਼ਾ ਲੈਣਾ ਹੀ ਇਹਦਾ, ਪਰ ਮੂਡ ਹੀ ਅਪਸੈਟ ਆ ਯਾਰ, ਮਜ਼ਾ ਹੀ ਸਾਰਾ ਹੀ ਖਰਾਬ ਕਰਤਾ ਦਾ ਤੂਫਾਨ। ਚੱਲ ਤੇਰੀ ਵੀ ਨਹੀਂ ਗਲਤੀ ਹੈਗੀ। ਤੁਸੀਂ ਵੀਡੀਓ ਦਾ ਆਨੰਦ ਮਾਣੋ ਜੀ। ਉਹ ਦੇ ਚੱਲਦੀਆਂ, ਉਹ ਉੱਪਰ ਲੈ ਜਾਂਦੇ ਆ ਉੱਧਰ।
ਹਾਂ, ਦੇਖ ਲਓ ਜ਼ੂਮ ਕਰਕੇ ਕਿੰਨਾ ਦੂਰ ਤੱਕ ਲੈ ਜਾਂਦੇ ਆ। ਡਰ ਲੱਗਦਾ ਨਾ ਉਹ 'ਚ ਭਰ ਸਾਲਾ। ਲਓ ਜੀ, ਮਾਣੋ ਜੀ ਆਨੰਦ ਮਨਾਲੀ ਦਾ। ਮਨਾਲੀ ਆਪਾਂ ਪਹੁੰਚ ਚੱਲੇ ਆ। 6 ਕਿਲੋਮੀਟਰ ਦੀ ਬਾੜ ਰਹਿ ਗਈ ਆ ਸਾਰੀ, ਤੇ ਪਰ ਉੱਤੋਂ ਕਹਿਣ ਮੈਣ ਵੀ ਸਟਾਰਟ ਹੋ ਗਈ ਆ। ਆਪਾਂ ਹੁਣ ਫੋਨ ਕੀਤਾ ਆ ਪਵਨ ਬਾਈ ਨੂੰ, ਜਿਹੜਾ ਆਪਾਂ ਤੁਸੀਂ ਪੁਰਾਣੀਆਂ ਵੀਡੀਓ 'ਚ ਦੇਖਿਆ ਹੋਣਾ ਆ, ਜਦੋਂ ਆਪਾਂ ਤਲੰਗ ਲੰਗਲਾ ਪਾਸ ਚੜ੍ਹ ਰਹੇ ਸੀ, ਆਪਾਂ ਨੂੰ ਉੱਥੇ ਮਿਲੇ ਸੀ ਦੋ ਬਾਈ ਯੂਪੀ ਤੋਂ। ਤੇ ਉਹ ਬਾਈ ਦਾ ਇੱਥੇ ਇੱਕ ਨੇ ਆਪਣਾ ਆ ਵਿਲਾ ਜਿਹਾ ਹੋਟਲ ਕੋਈ ਰੈਂਟ 'ਤੇ ਜਿਹੜਾ ਲਿਆ ਆ ਉਹਨੇ, ਤੇ ਉਹਨੂੰ ਫੋਨ ਕੀਤਾ, ਉਹਦੇ ਕੋਲ ਪਹੁੰਚਦੇ ਉਹਨੇ ਐਡਰੈਸ ਦਿੱਤਾ, ਕਹਿੰਦਾ ਵਾਲਵੋ ਬੱਸ ਸਟੈਂਡ 'ਤੇ ਪਹੁੰਚੋ। ਤੇ ਆਹ ਰੋਡ ਜਾਂਦਾ ਆ ਵਾਲਵੋ ਬੱਸ ਸਟੈਂਡ ਨੂੰ, ਲੋਕੇਸ਼ਨ ਲਈ ਆਪਾਂ ਲਾ। ਆ ਜਾਓ ਹੁਣ ਚੱਲਦੇ ਆ ਵਾਲਵੋ ਬੱਸ ਸਟੈਂਡ ਮਨਾਲੀ। ਲਓ ਜੀ, ਨਹਾ ਧੋ ਕੇ ਰੈਡੀ ਹੋ ਗਏ ਆ, ਮਨਾਲੀ ਆਪਾਂ ਪਹੁੰਚ ਗਏ ਆ। ਤੇ ਬਾਈ ਉਹ ਪਵਨ ਜਿਹਨੇ ਦੀ ਪੁਰਾਣੀ ਵੀਡੀਓ ਦੇਖੀ ਸੀਗੀ ਆਪਣੇ, ਜਦੋਂ ਆਪਾਂ ਤਲੰਗ ਲੰਗਲਾ ਪਾਸ ਫਤਿਹ ਕੀਤਾ ਸੀ, ਤੇ ਉਹ ਬਾਈ ਨੂੰ ਫੋਨ ਕੀਤਾ ਤੇ ਬਾਈ ਕੋਲ ਆਪਾਂ ਪਹੁੰਚ ਗਏ ਆ। ਬਾਈ ਦਾ ਬੜਾ ਹੀ ਵਧੀਆ ਸੁਭਾਅ ਬਾਈ, ਟਿਕਾਣਾ ਹੀ ਬੜਾ ਟੌਪ ਦਾ ਬਾਈ ਦਾ ਬਣਾ ਕੇ ਬੈਠਾ ਆ। ਆਇਆ ਬਾਈ ਦਾ ਹੋਟਲ ਅੰਮ੍ਰਿਤ ਵਿਲਾ ਬਾਏ ਨਵਨੀਤ ਟੂਰਿਸਟ। ਤੇ ਇੱਥੋਂ ਐਂਟਰੀ ਆ, ਤੇ ਘੋੜਾ ਆਪਣਾ ਉੱਧਰ ਲੱਗ ਗਿਆ ਸੀਗਾ। ਤੇ ਇੱਧਰ ਰਿਸੈਪਸ਼ਨ। ਬਾਈ, ਮੈਂ ਕਿਹਾ ਵੀਡੀਓ ਬਣਾ ਲਈਏ ਥੋੜ੍ਹੀ।
हाँ जी भाई।
ਸਤਿ ਸ਼੍ਰੀ ਅਕਾਲ ਪਹਿਲਾਂ ਨਾ।
हाँ जी।
ਹਾਂ, ਮੈਂ ਦੱਸ ਕੇ ਮੈਂ ਕਿਹਾ ਬਾਈ ਆਪਾਂ ਘੇਰ ਲਿਆ। ਤੇ ਇਹ ਬਾਈ ਆ। ਬਾਈ, ਇੱਕ ਵਾਰੀ ਫੇਰ ਦੱਸਿਓ ਆਪਣਾ ਕਿੱਥੇ ਕਿ ਇਹ ਐਡਰੈਸ ਆਪਣਾ ਹੈ?
ये अपना एड्रेस है मनाली में वॉल्वो बस स्टैंड के पास में ही बिल्कुल।
ਹਾਂ, ਸਹੀ ਹੈ।
वॉल्वो बस स्टैंड से 1-1.5 किलोमीटर है। ये जगह है, सिमसा विलेज लगता है रांगड़ी में। तो यहीं पर अपना होटल है, संध्या रिजॉर्ट के पास में।
ਠੀਕ ਹੈ ਜੀ। ਬਾਕੀ ਵਧੀਆ ਬਾਈ ਦਾ ਸੁਭਾਅ, ਸੋਹਣਾ ਕਮਰਾ, ਸੋਹਣਾ ਰੂਮ ਦਿੱਤਾ ਬਾਈ ਨੇ ਉੱਤੇ, ਤੇ ਬਾਹਲਾ ਆਲੇ ਦੁਆਲੇ ਵਿਊ ਵੀ ਬਹੁਤ ਸੋਹਣਾ ਬਾਈ ਦੇ ਹੋਟਲ ਦਾ। ਤੇ ਦੂਜੀ ਗੱਲ ਇਹ, ਜਦ ਮੇਰੇ ਵਰਗਾ ਮੋਟੇ ਦਿਮਾਗ ਵਾਲਾ ਲੱਭ ਸਕਦਾ ਹੋਟਲ, ਤੇ ਤੁਹਾਨੂੰ ਤਾਂ ਕੋਈ ਔਖਾ ਨਹੀਂ ਲੱਭਣਾ, ਬਹੁਤ ਲਾਗੇ ਹੀ ਆ, ਵਾਲਵੋ ਬੱਸ ਸਟੈਂਡ ਦੇ ਬਿਲਕੁਲ ਨੇੜੇ ਪੈਂਦਾ ਆ। ਕੋਈ ਵੀ ਭੈਣ ਭਰਾ ਆਉਂਦਾ ਤੇ ਬਾਈ ਕੋਲ ਜ਼ਰੂਰ ਰੁਕ ਕੇ ਜਾਓ। ਬਾਕੀ ਆਪਣੇ ਪਿੰਡ ਵਾਲੇ ਤੇ ਆਪਣੇ ਜ਼ਿਲ੍ਹੇ ਜਲੰਧਰ ਵਾਲੇ ਤਾਂ ਵਾਹਵਾ ਆਉਂਦੇ ਆ ਮਨਾਲੀ ਨੂੰ। ਤੇ ਜਿਹੜਾ ਵੀ ਆਉਂਦਾ ਆ, ਬਾਈ ਨੇ ਐਡਰੈਸ ਦੱਸ ਦਿੱਤਾ, ਬਾਕੀ ਨਹੀਂ ਤਾਂ ਆਪਾਂ ਦੱਸ ਦੇਵਾਂਗੇ, ਪੁੱਛ ਲਿਓ ਜਦੋਂ ਮਰਜ਼ੀ ਫੋਨ ਕਰਕੇ। ਠੀਕ ਆ ਬਾਈ, thank you, ਧੰਨਵਾਦ ਹੈ। ਲਓ ਜੀ, ਮੈਂ ਕਿਹਾ ਤੁਹਾਨੂੰ ਰੂਮ ਦਿਖਾ ਦਈਏ ਮਨਾਲੀ ਦੇ ਵਿੱਚ। ਇਹ ਰੂਮ ਦਿੱਤਾ ਆਪਾਂ ਨੂੰ ਬਾਈ ਨੇ, ਤੇ ਸਮਾਨ ਦਾ ਆਪਾਂ ਖਲਾਰਾ ਪਾਤਾ ਪੂਰਾ। ਤੇ ਪੂਰੀ ਫੈਸਿਲਿਟੀ ਆ, Medimax, Clinic Plus, almond drops, dental kit, shaving kit, ਉਹ ਆਪਣੀ ਆ ਸਨਸ਼ੇਡ। ਤੇ ਇੱਧਰ ਕਲੀਨ ਆ ਗਲਾਸ ਪਏ ਆ ਤੇ ਇੱਧਰ ਪ੍ਰੀਮੀਅਮ ਅਸਾਮ ਟੀ ਵਗੈਰਾ, ਚਾਹ ਚੂਹ ਬਣਾ ਕੇ ਪੀਣੀ ਤਾਂ ਤੁਸੀਂ ਆਪ ਪੀ ਸਕਦੇ ਆ। ਵਧੀਆ ਗੱਲ ਆ ਜੀ। ਨਸਕੈਫੇ ਕੌਫੀ ਵੀ ਆ। ਗੁੱਡ। ਰੁੜਕੀ ਵਾਲਿਆ, ਮਨਾਲੀ ਆ ਕੇ ਮਾੜਾ ਜਿਹਾ ਨਜ਼ਾਰਾ ਵੱਜਾ, ਕਮਰਾ ਜਿਹਾ ਚੱਜ ਦਾ ਲੈ ਲਿਆ ਓਏ ਤੈਂ ਓਏ। ਤੇ ਘਣੀਆ ਭਾਜੀ ਕਹਿੰਦਾ ਸੀ ਵੀ ਮੀਂਹ ਮੂੰਹ ਕਿੱਦਾਂ ਭਾਈ, ਦੇਖ ਲਾ, ਹਲੇ ਗੱਲੇ ਕਰਕੇ ਹਟੇ ਆਪਾਂ। ਦੇਖੋ ਮੀਂਹ ਤੇ ਪਰ ਵਿਊ ਵੀ ਦੇਖੋ ਨਾ, ਨਜ਼ਾਰਾ ਹੀ ਵੱਜਾ ਪਿਆ ਭਾਜੀ। ਕੀ ਕਣੀਏ ਭਾਜੀ, ਨਜ਼ਾਰੇ ਆਈ ਜਾਂਦੇ ਆ, ਜਾਣ ਆਪਾਂ ਰੁੜਕੀ ਵਾਲਿਆ ਦੇਣੇ ਨਹੀਂ। ਇੱਧਰ ਪਾਰਕ, ਬੱਦਲਵਾਈ ਪੂਰੀ, ਚੱਲ ਚੱਲ ਵੈਣ ਡਿਆ ਆ। ਆਨੰਦ ਤਾਂ ਆਹ ਮਾਣਦੇ ਆ, ਇਹਨਾਂ ਦੀਆਂ ਮੌਜਾਂ ਆ ਪੂਰੀਆਂ ਜੀ ਪੂਰੀਆਂ। ਹਾਂਜੀ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਸਫ਼ਰ ਆਪਣਾ ਜਿਹੜਾ ਸਰਕਟ ਵਾਲਾ ਹਿਸਾਬ ਕਿਤਾਬ ਸੀ, ਉਹ ਤਾਂ ਹੋ ਗਿਆ ਫਤਿਹ। ਜਿਹੜਾ ਕਰਦੇ ਆ ਆਪਣੇ ਕਈ ਸਾਈਕਲ ਸ਼ੁਰੂ ਜ਼ਿਆਦਾਤਰ ਕਰਦੇ ਆ ਸ਼੍ਰੀਨਗਰ ਤੋਂ, ਸ਼੍ਰੀਨਗਰ ਤੋਂ ਲੇਹ, ਲੇਹ ਤੋਂ ਖਰਦੁੰਗਲਾ ਕਰਕੇ ਵਾਪਸ ਲੇਹ ਤੇ ਫਿਰ ਲੇਹ ਤੋਂ ਮਨਾਲੀ ਨੂੰ, ਮਨਾਲੀ ਆ ਕੇ ਸਮਾਪਤੀ ਕਰ ਦਿੰਦੇ ਆ ਤੇ ਇੱਥੋਂ ਫਿਰ ਸਾਈਕਲ ਲੈ ਜਾਂਦੇ ਲੱਦ ਕੇ ਬੱਸ 'ਤੇ। ਸਾਰੇ ਨਹੀਂ, ਕੁਛ ਸਾਈਕਲਿਸਟ ਕਈ ਪਿੰਡ ਤੱਕ ਹੀ ਸਾਈਕਲ 'ਤੇ ਪਹੁੰਚਦੇ ਆ। ਤੇ ਆਪਾਂ ਵੀ ਪਿੰਡ ਤੋਂ ਸ਼ੁਰੂ ਕੀਤਾ ਸੀ ਤੇ ਪਿੰਡੇ ਜਾ ਕੇ ਸਮਾਪਤੀ ਕਰਾਂਗੇ ਗੁਰੂ ਘਰ। ਤੇ ਬਾਕੀ ਜਿਹੜਾ ਆਪਣੀ ਸਫ਼ਰ ਆ, ਉਹਦੀ ਖੁਸ਼ੀ ਬਥੇਰੀ ਆ, ਪਰ ਅੱਜ ਮਨ ਉਦਾਸ ਹੋਣ ਕਰਕੇ ਪਤਾ ਨਹੀਂ ਕਾਹਦੇ ਕੀ ਗੱਲ ਆ, ਦਿਮਾਗ ਤਾਂ ਹੋਰੇ ਤਰ੍ਹਾਂ ਹੋਇਆ ਪਿਆ ਆ। ਚਲੋ ਕੋਈ ਨਹੀਂ ਜੀ, ਆਪਾਂ ਹੁਣ ਲੇਟਦੇ ਹਾਂ ਤੇ ਥੋੜ੍ਹਾ ਜਿਹਾ ਮਨਾਲੀ ਦਾ ਆਨੰਦ ਮਾਣਦੇ ਹਾਂ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸਵੇਰ ਨੂੰ। ਤੁਹਾਨੂੰ ਕੱਲ੍ਹ ਨੂੰ ਸਵੇਰ ਨੂੰ ਦਿਖਾਲਾਂਗੇ ਮਨਾਲੀ ਦੀ ਰੌਣਕ, ਕੱਲ੍ਹ ਦੀ ਵੀਡੀਓ ਦਿਖਾਲਾਂਗੇ ਜਾਣੀ। ਠੀਕ ਹੈ ਜੀ, ਸਾਰੇ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।